PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਪਿੰਡ ਮਹਿਮੂਦਪੁਰ ਵਿਖੇ ਲੈ ਕੇ ਜਾ ਰਹੇ ਹਾਂ, ਜਿੱਥੋਂ ਦੀ ਗੁੱਗਾ ਜਾਹਰ ਪੀਰ ਛਿੰਝ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਇਸ ਮੌਕੇ ਜਿੱਥੇ ਹੋਰ ਪਹਿਲਵਾਨਾਂ ਦੀਆਂ ਸੈਂਕੜੇ ਕੁਸ਼ਤੀਆਂ ਕਰਵਾਈਆਂ ਗਈਆਂ, ਉੱਥੇ ਹੀ 2 ਨੰਬਰ ਪਟਕੇ ਦੀ ਕੁਸ਼ਤੀ ਸੋਨੇ ਦੀਆਂ ਮੁੰਦੀਆਂ ਤੇ ਕਰਵਾਈ ਗਈ, ਜਿਸ ਵਿੱਚ ਸਤਨਾਮ ਮਾਛੀਵਾੜਾ ਨੇ ਗੱਗੂ ਪਹਿਲਵਾਨ ਨੂੰ ਚਿੱਤ ਕੀਤਾ, ਜਦਕਿ 1.5 ਲੱਖ ਰੁਪਏ ਦੇ ਇਨਾਮ ਤੇ ਕਰਵਾਈ ਗਈ ਪਟਕੇ ਦੀ ਕੁਸ਼ਤੀ ਤਾਲਬ ਬਾਬਾ ਫਲਾਹੀ ਨੇ ਸੰਦੀਪ ਮਹਾਰਾਸ਼ਟਰ ਨੂੰ ਹਰਾ ਕੇ ਜਿੱਤੀ। ਇੱਥੇ ਇਹ ਵੀ ਵਰਣਨਯੋਗ ਹੈ ਕਿ ਇਹ kushti dangal 27 ਅਗਸਤ ਨੂੰ ਕਰਵਾਇਆ ਜਾ ਰਿਹਾ ਸੀ, ਜੋ ਕਿ ਮੀਂਹ ਪੈਣ ਕਾਰਨ ਵਿੱਚ ਹੀ ਬੰਦ ਕਰਨਾ ਪਿਆ ਸੀ। ਇਸ ਮੌਕੇ ਜਿੱਥੇ ਪ੍ਰਸਿੱਧ ਕਮੈਂਟੇਟਰ ਤੇਲੂ ਭੱਟੀ ਨੇ ਪਹਿਲਵਾਨਾਂ ਨਾਲ ਦਰਸ਼ਕਾਂ ਦੀ ਜਾਣ ਪਹਿਚਾਣ ਦੇ ਨਾਲ-ਨਾਲ ਸ਼ੇਰੋ ਸ਼ਾਇਰੀ ਕਰਕੇ ਇਸ ਮੇਲੇ ਨੂੰ ਰੌਚਕ ਬਣਾਇਆ, ਉੱਥੇ ਹੀ ਮੁੱਖ ਪ੍ਰਬੰਧਕ ਕੁਲਵਿੰਦਰ ਸਿੰਘ ਨੋਨਾ, ਜਸਵੀਰ ਸਿੰਘ ਚੇਲਾ, ਸੇਵਾ ਸਿੰਘ, ਬਲਕਾਰ ਸਿੰਘ, ਗੁਰਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਬਹਾਦਰ ਸਿੰਘ, ਬੁੱਧ ਸਿੰਘ, ਗੋਦਾਵਰ ਸਿੰਘ, ਪੰਚ ਸਰਦਾਰਾ ਸਿੰਘ, ਬਲਵੀਰ ਸਿੰਘ, ਪਰਮਜੀਤ ਸਿੰਘ, ਗੁਰਨਾਮ ਸਿੰਘ, ਕੁਲਵੀਰ ਸਿੰਘ, ASI Jagir Singh, Kesar Singh, secretary Manjeet Singh, Sarup Singh, Balu Ram ਅਤੇ ਸੁਖਵਿੰਦਰ ਸਿੰਘ ਨੇ ਇਨਾਮਾਂ ਦੀ ਵੰਡ ਕੀਤੀ ਅਤੇ ਕਈ ਸ਼ਖਸੀਅਤਾਂ ਦੇ ਮਾਣ ਸਨਮਾਨ ਵੀ ਕੀਤੇ। ਇਸ ਛਿੰਝ ਮੇਲੇ ਦੀ ਰੌਣਕ ਨੂੰ ਦੇਖਦੇ ਹੋਏ ਦਰਸ਼ਕਾਂ ਲਈ ਵਧੀਆ ਪ੍ਰਬੰਧਾਂ ਦੇ ਨਾਲ-ਨਾਲ ਚਾਹ ਪਕੌੜੇ, ਲੰਗਰਾਂ ਅਤੇ ਛਬੀਲਾਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਇਸ ਮੌਕੇ ਕਸ਼ਮੀਰ ਸਿੰਘ ਪੱਪੂ ਲਾਲੋ ਮਜਾਰਾ, ਸਤਨਾਮ ਸਿੰਘ ਰਾਵਲ ਔਰ ਰਾਜੂ ਪਹਿਲਵਾਨ ਤੋਂ ਇਲਾਵਾ ਕਈ ਪਿੰਡਾਂ ਦੇ ਪਤਵੰਤੇ ਹਾਜ਼ਰ ਸਨ। ਦੇਖਦੇ ਹਾਂ ਇਸ ਛਿੰਝ ਮੇਲੇ ਦੀਆਂ ਕੁਝ ਝਲਕੀਆਂ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੰਦਰ ਰਾਮੇਵਾਲ ਤੇ ਸਾਧੂ ਬਾਬਾ ਫਲਾਹੀ ਦੀ ਕੁਸ਼ਤੀ ਜਿਹੜੀ ਹੈ, ਉਹ ਅਖਾੜੇ ਵਿੱਚ ਸ਼ੁਰੂ ਹੋ ਗਈ ਹੈ। ਬਾਕੀ ਪ੍ਰਧਾਨ ਜੀ ਬਹਿ ਜਾਓ, ਕਿਸੇ ਦਾ ਨਾਂ ਨਹੀਂ ਬੋਲਿਆ ਜਾਊਗਾ, ਸਾਰੇ ਬਹਿ ਜਾਓ ਆਪੋ ਆਪਣੀ ਜਗ੍ਹਾ ਤੇ। ਕੌਸ਼ਲ ਪਹਿਲਵਾਨ ਧੁਲੇਤਾ ਤੇ ਸਿਮਰਨ ਪਹਿਲਵਾਨ ਮੁਕੰਦਪੁਰ ਦੇ ਦਰਮਿਆਨ ਸਪੈਸ਼ਲ ਕੁਸ਼ਤੀ ਹੋਣੀ ਹੈ। ਸਿਮਰਨ ਵੀ ਕਹਿੰਦੇ ਬਿਨਾਂ ਤਿਆਰੀ ਐਸਕੇ ਚੌਹਾਨ, village ਚੌਹਾਨ ਦੇ ਕੋਲ ਮਿਹਨਤ। ਕੌਸ਼ਲ ਪਹਿਲਵਾਨ ਧੁਲੇਤਾ, ਸਰਦਾਰ ਬੁੱਧ ਸਿੰਘ ਜੀ ਹੋਣਾਂ ਦੇ ਅਖਾੜੇ ਦਾ ਗੱਭਰੂ ਹੈ, ਕਿਸ਼ਨ ਕੋਚ ਸਾਹਿਬ ਦੇ ਕੋਲ ਮਿਹਨਤ ਕਰਦਾ ਹੈ। ਮਹਾਂਪੁਰਸ਼ ਬੈਠੇ ਹੈ ਬਾਬਾ ਦੀਪਾ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸ਼ੇਰਗੜ੍ਹ ਪਲਾਹੀ ਮਾਰਦੇ ਜਿੱਤ ਹਾਰਦੇ ਬੱਲੇ ਵਿੱਚ ਨੂੰ, ਵਿੱਚ ਨੂੰ। ਪਰ ਗਰਮੀ ਹੈ।
ਹੈਲੋ, ਟੈਂਟ ਵਾਲੇ ਵੀਰ ਨੂੰ ਬੇਨਤੀ।
ਸੰਦੀਪ। ਮਾਛੀਵਾੜਾ ਤੇ ਜੋਗਾ ਪਹਿਲਵਾਨ ਮੰਗਲੀ, ਇਹ ਵੀ ਪਹਿਲਵਾਨ ਤਿਆਰ ਰਹਿਣਗੇ। ਮੁਸਤਾਫ। ਕਾਕਾ ਪਹਿਲਵਾਨ ਬਾਬਾ ਫਲਾਹੀ ਤੇ ਹਨੀ ਪਹਿਲਵਾਨ ਫਗਵਾੜਾ। ਇਹ ਪਹਿਲਵਾਨ ਵੀ ਕਿਆ ਹੈ ਫਗਵਾੜੀ ਪਹਿਲਵਾਨੀ ਬਾਹਰ ਨਹੀਂ, ਫਿਰ ਆਹ ਸਵਾਦ ਨਹੀਂ, ਐਦਾਂ ਨਹੀਂ ਹੋਣੀ ਚਾਹੀਦੀ।
ਕੀ ਕਹਿੰਦਾ ਤੂੰ?
ਆਹ ਕਿਹੜੀ ਗੱਲ ਹੋ ਗਈ? ਹੁਣ ਉਹ ਰੱਸੀ ਫੜ ਕੇ ਖੜ ਗਿਆ, ਦੱਸੋ। ਤਾਲਬ ਹੈ, ਬੜੀ ਸ਼ਾਨਦਾਰ ਕੁਸ਼ਤੀ। ਹੁਣ ਫੈਸਲਾ ਕੀ? ਬੱਲੇ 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 ਬੱਲੇ। ਦਰਸ਼ਕ ਵੀਰੇ, ਜੇ ਕੁਸ਼ਤੀ ਵਧੀਆ ਲੱਗਦੀ, ਤਾੜੀ ਮਾਰ ਕੇ ਦੱਸੋ ਇੱਕ ਵਾਰੀ ਜ਼ੋਰਦਾਰ। ਵਾਹ ਤਾਲਬ, ਨਹੀਂ ਰੀਸਾਂ ਤੇਰੀਆਂ ਹੈ। ਦੀਪਾ ਬਾਬਾ ਜੀ ਦਾ ਆਸ਼ੀਰਵਾਦ ਹੈ ਮੇਰੇ ਵੀਰੋ। ਜਦੋਂ ਪਹਿਲਾਂ ਪ੍ਰਬੰਧਕਾਂ ਨੇ ਕੁਸ਼ਤੀਆਂ ਗੋਪੀ ਕਰਨੀਆਂ ਸ਼ੁਰੂ ਕੀਤੀਆਂ, ਸਾਰੇ ਪਹਿਲਵਾਨ ਮਗਰ ਲੱਗੇ ਹੈ। ਤੇ ਜਦੋਂ ਦੀਪਾ ਬਾਬਾ ਜੀ ਖੜੇ ਹੋ ਗਏ ਅਖਾੜੇ ਵਿੱਚ, ਸਾਰੇ ਪਹਿਲਵਾਨ ਆਪੋ ਆਪਣੀ ਜਗ੍ਹਾ ਤੇ ਬਹਿ ਗਏ ਹੈ। ਇੰਨਾ ਮਾਣ ਤੇ ਇੰਨਾ ਸਤਿਕਾਰ ਹੈ ਬਾਬਾ ਜੀ ਦਾ। ਬੜੀਆਂ ਸ਼ਾਨਦਾਰ ਤੇ ਕਾੜਾ ਕੁਸ਼ਤੀਆਂ ਹੈ। ਪੰਜਾਬ ਦੇ ਵਿੱਚ ਦੰਗਲਾਂ ਉਹ ਬਿਲਕੁਲ ਨਹੀਂ ਜਾਣੇ। ਜਦੋਂ ਕਹਿੰਦੇ ਆਸ਼ੀਰਵਾਦ ਹੋਵੇ ਬਾਬਾ ਜੀ ਦਾ, ਫਿਰ ਗੱਲਾਂ ਵੱਖਰੀਆਂ, ਦੰਗਲ ਟੌਪ ਦੇ ਹੁੰਦੇ ਆ ਮੇਰੇ ਵੀਰੋ। ਆਓ ਦੇਖਾਂਗੇ ਵੀ ਇਧਰਲੇ ਪਾਸੇ, ਉੱਪਰਲੇ ਪਾਸੇ ਤਾਲਬ ਤੇ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤਾਲਬ ਬਾਬਾ ਫਲਾਹੀ, ਕੁਸ਼ਤੀ ਜਿੱਤ ਲਈ ਹੈ ਮੇਰੇ ਵੀਰੋ। ਕੀਤਾ ਜਾ ਰਿਹਾ ਢੋਲੀ ਬਾਹਰ ਯਾਰ, ਥੋੜੀ ਰੋਕੀ।
ਜੀ।